ਦੀ ਹੈ। ਮੌਕੇ ਤੋਂ ਜਾਲੀ ਰਬੜ ਸਟੈਂਪਸ, ਜਿਨ੍ਹਾਂ ਰਾਹੀਂ ਦਵਾਈਆਂ ਦੇ ਜਾਲੀ ਬੈਚ ਲਗਾਏ ਜਾਂਦੇ ਸਨ, ਉਸ ਨੂੰ ਵੀ ਕਬਜ਼ੇ ਦੇ ਵਿੱਚ ਲਿਆ। ਇਸ ਵੱਡੀ ਸਫਲਤਾ ਹਾਸਲ ਹੋਈ ਹੈ। ਕਿਹਾ ਜਾ ਰਿਹਾ ਹੈ ਕਿ ਕਬਜ਼ੇ ਦੇ ਵਿੱਚੋਂ ਮਿਲੀਆਂ ਦਵਾਈਆਂ ਸੰਬੰਧੀ ਕੋਈ ਵੀ ਬਿੱਲ ਜਾਂ ਕਾਗਜ਼ਾਤ ਪੇਸ਼ ਨਹੀਂ ਕੀਤੇ ਗਏ। ਡਰੱਗ ਕੰਟਰੋਲ ਅਫਸਰ ਬਰਨਾਲਾ ਵੱਲੋਂ ਆਪਣੀ ਵੱਖਰੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।
ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਵੱਡੇ ਪੱਧਰ ਦੇ ਉੱਤੇ ਮੁਹਿੰਮ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਸਾਡੇ ਬਰਨਾਲਾ ਜ਼ਿਲ੍ਹੇ ਵਿੱਚ ਮਾਣਯੋਗ ਐਸਐਸਪੀ ਬਰਨਾਲਾ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸਾਰੇ ਹੀ ਸਾਡੇ ਥਾਣੇ ਚੌਂਕੀਆਂ ਜਿਹੜੇ ਟੀਮਾਂ ਇਸ ਨਸ਼ੇ ਦੇ ਵਿਰੁੱਧ ਜਿਹੜੀ ਮੁਹਿੰਮ ਦੇ ਵਿੱਚ ਕੰਮ ਕਰ ਰਹੀਆਂ, ਤੇ ਜੋ ਅੱਜ ਕੱਲ੍ਹ ਸਾਡੇ ਸਮਾਜ ਵਿੱਚ ਕਾਫੀ ਮਿਸਯੂਜ਼ ਹੋ ਰਿਹਾ ਕੁਛ ਸਿਗਨੇਚਰ ਕੈਪਸੂਲ, ਜਿਨ੍ਹਾਂ ਨੂੰ ਆਪਾਂ ਪ੍ਰੀ ਗੈਬਲਿਨ ਤਿੰਨ ਸੌ ਐਮ ਜੀ ਵੀ ਕਹਿ ਦਿੰਦੇ ਹਾਂ। ਸੋ ਉਸ ਦੀ ਸੀਰੀਅਸਨੈਸ ਨੂੰ ਦੇਖਦੇ ਹੋਏ ਮਾਣਯੋਗ ਡੀਸੀ ਬਰਨਾਲਾ ਵੱਲੋਂ ਵੀ ਇਹ ਜਿਹੜੇ ਕੈਪਸੂਲ ਨੇ, ਇਹਨਾਂ ਦੇ ਉੱਤੇ ਪਾਬੰਦੀ ਦੇ ਆਰਡਰ ਕੀਤੇ ਗਏ ਨੇ। ਸੋ ਸਾਨੂੰ ਇੱਕ ਮੁਖਬਰ ਖਾਸ ਵੱਲੋਂ ਇਤਲਾਹ ਮਿਲੀ ਸੀ ਕਿ ਬਰਨਾਲਾ ਨਾਈ ਵਾਲਾ ਰੋਡ ਦੇ ਉੱਤੇ ਇੱਕ ਅਲਜ਼ਾਨ ਫਾਰਮਾਸਿਊਟੀਕਲਸ ਪ੍ਰਾਈਵੇਟ ਲਿਮਟਿਡ ਨਾਮ ਦੀ ਫੈਕਟਰੀ ਹੈ, ਜੋ ਕਿ ਫਾਰਮਾਸਿਊਟੀਕਲਸ ਮੈਨੂਫੈਕਚਰ ਕਰਦੀ ਹੈ, ਤੇ ਸਾਨੂੰ ਇਹ ਇਤਲਾਹ ਮਿਲੀ ਸੀ ਕਿ ਇਹਨਾਂ ਵੱਲੋਂ ਪ੍ਰੀ ਗੈਬਲਿਨ ਤਿੰਨ ਸੌ ਐਮ ਜੀ, ਜਿਨ੍ਹਾਂ ਦਾ ਇਹਨਾਂ ਕੋਲ ਲਾਇਸੈਂਸ ਨਹੀਂ ਹੈ, ਉਹ ਕੈਪਸੂਲਸ ਦੀ ਮੈਨੂਫੈਕਚਰਿੰਗ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਹੋਰ ਵੀ ਕਾਫੀ ਸਾਰੀਆਂ ਦਵਾਈਆਂ ਜੋ ਕਿ ਬਿਨਾਂ ਮਨਜ਼ੂਰੀ ਇਹਨਾਂ ਵੱਲੋਂ ਮੈਨੂਫੈਕਚਰਿੰਗ ਕੀਤੀ ਜਾਂਦੀ ਹੈ, ਗਲਤ ਤਰੀਕੇ ਦੇ ਨਾਲ ਸੇਲ ਪਰਚੇਜ਼ ਦੇ ਰਿਕਾਰਡ ਨਾਲ ਟੈਂਪਰਿੰਗ ਕਰਕੇ ਕਿਸੇ ਹੋਰ ਜਗ੍ਹਾ ਦੇ ਮੈਨੂਫੈਕਚਰਿੰਗ ਦੇ, ਜਿੱਥੇ ਦਾ ਇਹਨਾਂ ਕੋਲ ਮੈਨੂਫੈਕਚਰਿੰਗ ਲਾਇਸੈਂਸ ਹੈ, ਉਸ ਜਗ੍ਹਾ ਦੀ ਪੈਕੇਜਿੰਗ ਵਗੈਰਾ ਕਰਕੇ ਇਹਨਾਂ ਤੋਂ ਇਹਨਾਂ ਵੱਲੋਂ ਇਹ ਜਿਹੜੀ ਫਾਰਮਾਸਿਊਟੀਕਲਸ ਨੇ, ਉਹਨਾਂ ਦੀ ਸ਼ਿਪਮੈਂਟ ਕੀਤੀ ਜਾਂਦੀ ਹੈ। ਸੋ ਤੇ ਇਹ ਜਿਹੜੀ ਅਲਜ਼ਾਨ ਮੈਨੂਫੈਕ ਅਲਜ਼ਾਨ ਫਾਰਮਾਸਿਊਟੀਕਲਸ ਹੈਗੀ ਹੈ ਕੰਪਨੀ, ਇਹਦੇ ਜੋ ਡਾਇਰੈਕਟਰ ਨੇ, ਇਹਨਾਂ ਦੇ ਜੋ ਮਾਲਕ ਨੇ, ਉਹਨਾਂ ਦੇ ਬਾਰੇ ਪੰਜਾਬ ਦੀ ਸਾਡੇ ਐਸਟੀਐਫ ਵਿੰਗ ਕੋਲ ਵੀ ਪਹਿਲਾਂ ਵੀ ਉਹਨਾਂ ਕੋਲੇ ਕੁਝ ਲਿੰਕਸ ਸੀਗੇ, ਉਹਨਾਂ ਦੇ ਕੁਝ ਆਪਰੇਸ਼ਨ ਚੱਲ ਰਹੇ ਸੀ ਤੇ ਪਹਿਲਾਂ ਵੀ ਉਹਨਾਂ ਕੋਲ ਮੁਕੱਦਮੇ ਦਰਜ ਸੀਗੇ। ਸੋ ਇਹ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਐਸਟੀਐਫ ਦੀ ਟੀਮ ਨਾਲ ਵੀ ਇੱਕ ਜੁਆਇੰਟ ਆਪਰੇਸ਼ਨ ਐਸਟੀਐਫ ਪੰਜਾਬ ਦੀ ਟੀਮ ਅਤੇ ਸਾਡੇ ਥਾਣਾ ਸਿਟੀ ਬਰਨਾਲਾ ਦੇ ਮੁੱਖ ਅਫਸਰ ਇੰਸਪੈਕਟਰ ਬਲਜੀਤ ਸਿੰਘ ਢਿੱਲੋਂ ਦੇ ਵੱਲੋਂ ਕੀਤਾ ਗਿਆ, ਜਿਹਦੇ ਵਿੱਚ ਮੁਖਬਰੀ ਦੇ ਆਧਾਰ ਤੇ ਮੁਕੱਦਮਾ ਨੰਬਰ ਤਿੰਨ ਸੌ ਪੱਚੀ ਮਿਤੀ ਤੀਹ ਜੂਨ ਦੋ ਹਜ਼ਾਰ ਚੌਵੀ ਅਧੀਨ ਧਾਰਾ ਇੱਕ ਸੌ ਅਠਾਸੀ ਤੇ ਇੱਕ ਸੌ ਵੀਹ ਵੀਹ ਆਈ ਪੀ ਸੀ ਤੇ ਚਾਰ ਸੌ ਵੀਹ ਆਈ ਪੀ ਸੀ ਦਰਜ ਕਰਕੇ ਥਾਣਾ ਸਿਟੀ ਬਰਨਾਲਾ ਤਫਤੀਸ਼ ਸਟਾਰਟ ਕੀਤੀ ਗਈ ਤੇ ਐਸਟੀਐਫ ਦੇ ਨਾਲ ਜੁਆਇੰਟ ਰੇਡ ਕਰਕੇ ਤੇ ਜਿਹੜੇ ਸਾਡੇ ਬਰਨਾਲਾ ਜ਼ਿਲ੍ਹੇ ਦੇ ਡਰੱਗ ਆਫਿਸਰ ਪਰਨੀਤ ਕੌਰ, ਇਹਨਾਂ ਨੂੰ ਨਾਲ ਲੈ ਕੇ ਉੱਥੇ ਰੇਡ ਕੀਤੀ ਗਈ ਤੇ ਡਰੱਗ ਇੰਸਪੈਕਟਰ ਵੱਲੋਂ ਉੱਥੇ ਸਾਰਾ ਇਹਨਾਂ ਦਾ ਜਿਹੜਾ ਸਟਾਕ ਟੇਕਿੰਗ ਕੀਤੀ ਗਈ। ਸੋ ਜੋ ਚੈਕਿੰਗ ਦੇ ਵਿੱਚ ਪਾਇਆ ਗਿਆ ਕਿ ਅਰਾਊਂਡ ਪਚਾਨਵੇਂ ਹਜ਼ਾਰ ਪਚਾਨਵੇਂ ਹਜ਼ਾਰ ਪ੍ਰੀ ਗੈਬਲਿਨ ਤਿੰਨ ਸੌ ਐਮ ਜੀ, ਜਿਹਨੂੰ ਕਿ ਆਪਾਂ ਸਿਗਨੇਚਰ ਕੈਪਸੂਲ ਵੀ ਕਹਿੰਦੇ ਹਾਂ, ਜੋ ਕਿ ਬਹੁਤ ਵੱਡੀ ਮਾਤਰਾ ਦੇ ਵਿੱਚ ਡਰੱਗ ਦੇ ਆਦੀ ਲੋਕਾਂ ਵੱਲੋਂ ਜਿਹੜੇ ਇਸਤੇਮਾਲ ਕੀਤੇ ਜਾਂਦੇ ਨੇ, ਇਹਨਾਂ ਦਾ ਮਿਸਯੂਜ਼ ਕੀਤਾ ਜਾਂਦਾ, ਉਹ ਇੱਥੇ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦੇ ਬਾਰੇ ਇਹਨਾਂ ਕੋਲੇ ਕੋਈ ਮੈਨੂਫੈਕਚਰਿੰਗ ਲਾਇਸੈਂਸ ਜਾਂ ਕੋਈ ਨਹੀਂ ਸੀ ਅਤੇ ਨਾ ਹੀ ਉਹਦੇ ਬਾਰੇ ਕੋਈ ਇਹ ਰਿਕਾਰਡ ਪੇਸ਼ ਕਰ ਸਕੇ ਨੇ। ਇਸ ਤੋਂ ਇਲਾਵਾ ਟੈਪੈਂਡਾਜ਼ੋਲ ਟੈਬਲੇਟ, ਜੇ ਇਹ ਜਿਹਦੇ ਬਾਰੇ ਇਹਨਾਂ ਕੋਲੇ ਕੋਈ ਲਾਇਸੈਂਸ ਨਹੀਂ ਸੀ ਅਤੇ ਇਹਨਾਂ ਕੋਲੇ ਇਹਦੀ ਪੰਜਾਬ ਦੇ ਵਿੱਚ ਮੈਨੂਫੈਕਚਰਿੰਗ ਅਲਾਊਡ ਨਹੀਂ ਹੈ ਅਤੇ ਇਹਨਾਂ ਕੋਲੇ ਪੰਜਾਬ ਦੇ ਵਿੱਚ ਸੇਲ ਦਾ ਵੀ ਕੋਈ ਲਾਇਸੈਂਸ ਨਹੀਂ ਸੀ, ਉਹਦੀ ਵੀ ਇੱਕ ਕਾਫੀ ਵੱਡੀ ਖੇਪ ਅਰਾਊਂਡ ਦੋ ਲੱਖ ਸਤਾਰਾਂ ਹਜ਼ਾਰ ਟੈਬਲੇਟਸ ਜਿਹੜੀਆਂ ਬਰਾਮਦ ਕੀਤੀਆਂ ਗਈਆਂ। ਇਸ ਤੋਂ ਇਲਾਵਾ ਸਿਗਨੇਚਰ, ਪ੍ਰੀ ਗੈਬਲਿਨ ਅਤੇ ਟੈਪੈਂਡਾਜ਼ੋਲ ਦੇ ਜੋ ਮੈਨੂਫੈਕਚਰਿੰਗ ਵਿੱਚ ਯੂਜ਼ ਹੁੰਦਾ ਬਹੁਤ ਵੱਡੀ ਮਾਤਰਾ ਦੇ ਵਿੱਚ ਰਾਅ ਮਟੀਰੀਅਲ, ਪੈਕੇਜਿੰਗ ਮਟੀਰੀਅਲ, ਜਾਅਲੀ ਜਿਹੜੇ ਟੈਗ ਲਗਾਉਣ ਵਾਸਤੇ ਸਟੈਂਪਸ ਵਗੈਰਾ ਮਿਲੀਆਂ ਨੇ। ਇਹਦੇ ਵਿੱਚ ਇੱਕ ਹੋਰ ਵੱਡੀ ਗੱਲ ਸਾਹਮਣੇ ਆਈ ਹੈ ਕਿ ਇਹ ਇੱਕ ਇਹਨਾਂ ਦਾ ਜੋ ਠੱਗੀ ਦਾ ਤਰੀਕਾ ਹੈਗਾ, ਜਿਹਦੇ ਵਿੱਚ ਇਹ ਕੀ ਕਰਦੇ ਸੀ ਕਿ ਇਹਨਾਂ ਕੋਲੇ ਹਿਮਾਚਲ ਪ੍ਰਦੇਸ਼ ਦੇ ਵਿੱਚ ਇਹਨਾਂ ਦੀ ਇੱਕ ਫੈਕਟਰੀ ਹੈ, ਜਿੱਥੇ ਇਹਨਾਂ ਕੋਲੇ ਪ੍ਰੀ ਗੈਬਲਿਨ ਮੈਨੂਫੈਕਚਰ ਕਰਨ ਦਾ ਲਾਇਸੈਂਸ ਹੈਗਾ। ਇਹ ਉਸ ਆਪਣੀ ਉਹ ਵਾਲੀ ਫੈਕਟਰੀ ਦੇ ਪੈਕੇਜਿਸ ਜਿਹੜੇ ਆ ਤਿਆਰ ਕਰਕੇ ਉੱਥੋਂ ਲਿਆਉਂਦੇ ਸੀ, ਮੈਨੂਫੈਕਚਰਿੰਗ ਇੱਥੇ ਕਰਕੇ ਉਹ ਵਾਲੇ ਪੈਕੇਜਿਸ ਦੇ ਵਿੱਚ ਉਹਨਾਂ ਨੂੰ ਪੈਕੇਜ ਕਰਕੇ ਅਤੇ ਸ਼ਿਪਮੈਂਟ ਕਰ ਦਿੰਦੇ ਸੀ, ਸੋ that ਜਿੱਥੇ ਸਪਲਾਈ ਹੁੰਦੇ ਸੀ ਉੱਥੇ ਲੱਗਦਾ ਸੀ ਕਿ ਮੈਨੂਫੈਕਚਰ ਤਾਂ ਇਹ ਉਹਨਾਂ ਦੀ ਕੰਸਰਨਡ ਫੈਕਟਰੀ ਦੀ ਹੈ, ਜਦ ਕਿ ਐਕਚੁਅਲ ਦੇ ਵਿੱਚ ਇਹ ਸਾਡੀ ਜਿਹੜੀ ਨਾਈ ਵਾਲਾ ਰੋਡ ਵਾਲੀ ਫੈਕਟਰੀ ਹੈ, ਉੱਥੇ ਇਹ ਮੈਨੂਫੈਕਚਰਿੰਗ ਕਰਦੇ ਸੀ। ਸੋ ਇਹਦੇ ਵਿੱਚ ਕੁੱਲ ਜਿਹੜੇ ਆ ਅੱਠ ਦੋਸ਼ੀਆਂ ਦੇ ਉੱਤੇ ਇਹ ਐਫ ਆਈ ਆਰ ਦਰਜ ਕੀਤੀ ਗਈ ਹੈ।
ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ। ਪੁਲਿਸ ਨੇ ਡਰੱਗ ਕੰਟਰੋਲ ਅਫਸਰ ਬਰਨਾਲਾ ਦੀ ਟੀਮ ਨੂੰ ਨਾਲ ਲੈ ਕੇ ਇੱਕ ਫੈਕਟਰੀ ਦੇ ਵਿੱਚ ਰੇਡ ਕੀਤੀ, ਜਿਸ ਦੇ ਦੌਰਾਨ ਪੁਲਿਸ ਦੇ ਅਧਿਕਾਰੀ ਉਸ ਵਕਤ ਹੈਰਾਨ ਰਹਿ ਗਏ ਜਦੋਂ ਇੱਕ ਕਰੋੜ ਸੋਲਾਂ ਲੱਖ ਰੁਪਏ ਦੀਆਂ ਗੈਰ ਕਾਨੂੰਨੀ ਦਵਾਈਆਂ ਬਰਾਮਦ ਹੋਈਆਂ ਨੇ। ਇਸ ਵੱਡੀ ਰੇਡ ਕੀਤੀ ਗਈ। ਕਾਨੂੰਨੀ ਪ੍ਰਕਿਰਿਆ ਅਨੁਸਾਰ ਪਰਨੀਤ ਕੌਰ, ਡਰੱਗ ਕੰਟਰੋਲ ਅਫਸਰ ਬਰਨਾਲਾ ਦੀ ਟੀਮ ਨੂੰ ਸ਼ਾਮਿਲ ਤਫਤੀਸ਼ ਕਰਕੇ ਉਕਤ ਫੈਕਟਰੀ ਦੇ ਵਿੱਚ ਰੇਡ ਕੀਤੀ ਗਈ, ਜਿੱਥੇ ਡਰੱਗ ਕੰਟਰੋਲ ਅਫਸਰ ਕਮੇਟੀ ਵੱਲੋਂ ਫੈਕਟਰੀ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਕੈਪਸੂਲ ਜਿਹੜੇ ਆ ਬਰਾਮਦ ਕੀਤੇ ਗਏ। ਬਰਾਮਦ ਕਰਕੇ ਵੱਖ-ਵੱਖ ਪਾਰਸਲ ਬਣਾ ਕੇ ਕਬਜ਼ੇ ਦੇ ਵਿੱਚ ਲਏ ਗਏ, ਜਿਨ੍ਹਾਂ ਦੇ ਵੱਲੋਂ ਮੌਕੇ ਤੇ ਦਵਾਈਆਂ ਦੇ ਸੱਤ ਸੈਂਪਲ ਹਾਸਲ ਕੀਤੇ, ਜੋ ਸੰਬੰਧਿਤ ਲੈਬੋਰੇਟਰੀ ਨੂੰ ਭੇਜੇ ਜਾਣਗੇ। ਬਰਾਮਦ ਦਵਾਈ- ਜਿਹੜੀਆਂ ਦਵਾਈਆਂ ਆ, ਕੀਮਤ ਉਹਨਾਂ ਦੀ ਇੱਕ ਕਰੋੜ ਸੋਲਾਂ ਲੱਖ ਰੁਪਏ ਬਣਦੀ ਹੈ। ਮੌਕੇ ਤੋਂ ਜਾਲੀ ਰਬੜ ਸਟੈਂਪਸ, ਜਿਨ੍ਹਾਂ ਰਾਹੀਂ ਦਵਾਈਆਂ ਦੇ ਜਾਲੀ ਬੈਚ ਲਗਾਏ ਜਾਂਦੇ ਸਨ, ਉਸ ਨੂੰ ਵੀ ਕਬਜ਼ੇ ਦੇ ਵਿੱਚ ਲਿਆ। ਇਸ ਵੱਡੀ ਸਫਲਤਾ ਹਾਸਲ ਹੋਈ ਹੈ। ਕਿਹਾ ਜਾ ਰਿਹਾ ਹੈ ਕਿ ਕਬਜ਼ੇ ਦੇ ਵਿੱਚੋਂ ਮਿਲੀਆਂ ਦਵਾਈਆਂ ਸੰਬੰਧੀ ਕੋਈ ਵੀ ਬਿੱਲ ਜਾਂ ਕਾਗਜ਼ਾਤ ਪੇਸ਼ ਨਹੀਂ ਕੀਤੇ ਗਏ। ਡਰੱਗ ਕੰਟਰੋਲ ਅਫਸਰ ਬਰਨਾਲਾ ਵੱਲੋਂ ਆਪਣੀ ਵੱਖਰੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।
ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਵੱਡੇ ਪੱਧਰ ਦੇ ਉੱਤੇ ਮੁਹਿੰਮ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਸਾਡੇ ਬਰਨਾਲਾ ਜ਼ਿਲ੍ਹੇ ਵਿੱਚ ਮਾਣਯੋਗ ਐਸਐਸਪੀ ਬਰਨਾਲਾ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸਾਰੇ ਹੀ ਸਾਡੇ ਥਾਣੇ ਚੌਂਕੀਆਂ ਜਿਹੜੇ ਟੀਮਾਂ ਇਸ ਨਸ਼ੇ ਦੇ ਵਿਰੁੱਧ ਜਿਹੜੀ ਮੁਹਿੰਮ ਦੇ ਵਿੱਚ ਕੰਮ ਕਰ ਰਹੀਆਂ, ਤੇ ਜੋ ਅੱਜ ਕੱਲ੍ਹ ਸਾਡੇ ਸਮਾਜ ਵਿੱਚ ਕਾਫੀ ਮਿਸਯੂਜ਼ ਹੋ ਰਿਹਾ ਕੁਛ ਸਿਗਨੇਚਰ ਕੈਪਸੂਲ, ਜਿਨ੍ਹਾਂ ਨੂੰ ਆਪਾਂ ਪ੍ਰੀ ਗੈਬਲਿਨ ਤਿੰਨ ਸੌ ਐਮ ਜੀ ਵੀ ਕਹਿ ਦਿੰਦੇ ਹਾਂ। ਸੋ ਉਸ ਦੀ ਸੀਰੀਅਸਨੈਸ ਨੂੰ ਦੇਖਦੇ ਹੋਏ ਮਾਣਯੋਗ ਡੀਸੀ ਬਰਨਾਲਾ ਵੱਲੋਂ ਵੀ ਇਹ ਜਿਹੜੇ ਕੈਪਸੂਲ ਨੇ, ਇਹਨਾਂ ਦੇ ਉੱਤੇ ਪਾਬੰਦੀ ਦੇ ਆਰਡਰ ਕੀਤੇ ਗਏ ਨੇ। ਸੋ ਸਾਨੂੰ ਇੱਕ ਮੁਖਬਰ ਖਾਸ ਵੱਲੋਂ ਇਤਲਾਹ ਮਿਲੀ ਸੀ ਕਿ ਬਰਨਾਲਾ ਨਾਈ ਵਾਲਾ ਰੋਡ ਦੇ ਉੱਤੇ ਇੱਕ ਅਲਜ਼ਾਨ ਫਾਰਮਾਸਿਊਟੀਕਲਜ਼ ਪ੍ਰਾਈਵੇਟ ਲਿਮਟਿਡ ਨਾਮ ਦੀ ਫੈਕਟਰੀ ਹੈ, ਜੋ ਕਿ ਫਾਰਮਾਸਿਊਟੀਕਲਜ਼ ਮੈਨੂਫੈਕਚਰ ਕਰਦੀ ਹੈ, ਤੇ ਸਾਨੂੰ ਇਹ ਇਤਲਾਹ ਮਿਲੀ ਸੀ ਕਿ ਇਹਨਾਂ ਵੱਲੋਂ ਪ੍ਰੀ ਗੈਬਲਿਨ ਤਿੰਨ ਸੌ ਐਮ ਜੀ, ਜਿਨ੍ਹਾਂ ਦਾ ਇਹਨਾਂ ਕੋਲ ਲਾਇਸੈਂਸ ਨਹੀਂ ਹੈ, ਉਹ ਕੈਪਸੂਲਸ ਦੀ ਮੈਨੂਫੈਕਚਰਿੰਗ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਹੋਰ ਵੀ ਕਾਫੀ ਸਾਰੀਆਂ ਦਵਾਈਆਂ ਜੋ ਕਿ ਬਿਨਾਂ ਮਨਜ਼ੂਰੀ ਇਹਨਾਂ ਵੱਲੋਂ ਮੈਨੂਫੈਕਚਰਿੰਗ ਕੀਤੀ ਜਾਂਦੀ ਆ, ਗਲਤ ਤਰੀਕੇ ਦੇ ਨਾਲ ਸੇਲ ਪਰਚੇਜ਼ ਦੇ ਰਿਕਾਰਡ ਨਾਲ ਟੈਂਪਰਿੰਗ ਕਰਕੇ ਕਿਸੇ ਹੋਰ ਜਗ੍ਹਾ ਦੇ ਮੈਨੂਫੈਕਚਰਿੰਗ ਦੇ, ਜਿੱਥੇ ਦਾ ਇਹਨਾਂ ਕੋਲ ਮੈਨੂਫੈਕਚਰਿੰਗ ਲਾਇਸੈਂਸ ਹੈ, ਉਸ ਜਗ੍ਹਾ ਦੀ ਪੈਕੇਜਿੰਗ ਵਗੈਰਾ ਕਰਕੇ ਇਹਨਾਂ ਤੋਂ ਇਹਨਾਂ ਵੱਲੋਂ ਇਹ ਜਿਹੜੀ ਫਾਰਮਾਸਿਊਟੀਕਲਸ ਨੇ, ਉਹਨਾਂ ਦੀ ਸ਼ਿਪਮੈਂਟ ਕੀਤੀ ਜਾਂਦੀ ਹੈ। ਸੋ ਤੇ ਇਹ ਜਿਹੜੀ ਅਲਜ਼ਾਨ ਮੈਨੂਫੈਕ ਅਲਜ਼ਾਨ ਫਾਰਮਾਸਿਊਟੀਕਲਸ ਹੈਗੀ ਹੈ ਕੰਪਨੀ, ਇਹਦੇ ਜੋ ਡਾਇਰੈਕਟਰ ਨੇ, ਇਹਨਾਂ ਦੇ ਜੋ ਮਾਲਕ ਨੇ, ਉਹਨਾਂ ਦੇ ਬਾਰੇ ਪੰਜਾਬ ਦੀ ਸਾਡੇ ਐਸਟੀਐਫ ਵਿੰਗ ਕੋਲ ਵੀ ਪਹਿਲਾਂ ਵੀ ਉਹਨਾਂ ਕੋਲੇ ਕੁਝ ਲਿੰਕਸ ਸੀਗੇ, ਉਹਨਾਂ ਦੇ ਕੁਝ ਆਪਰੇਸ਼ਨ ਚੱਲ ਰਹੇ ਸੀ ਤੇ ਪਹਿਲਾਂ ਵੀ ਉਹਨਾਂ ਕੋਲ ਮੁਕੱਦਮੇ ਦਰਜ ਸੀਗੇ। ਸੋ ਇਹ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਐਸਟੀਐਫ ਦੀ ਟੀਮ ਨਾਲ ਵੀ ਇੱਕ ਜੁਆਇੰਟ ਆਪਰੇਸ਼ਨ ਐਸਟੀਐਫ ਪੰਜਾਬ ਦੀ ਟੀਮ ਅਤੇ ਸਾਡੇ ਥਾਣਾ ਸਿਟੀ ਬਰਨਾਲਾ ਦੇ ਮੁੱਖ ਅਫਸਰ ਇੰਸਪੈਕਟਰ ਬਲਜੀਤ ਸਿੰਘ ਢਿੱਲੋਂ ਦੇ ਵੱਲੋਂ ਕੀਤਾ ਗਿਆ, ਜਿਹਦੇ ਵਿੱਚ ਮੁਖਬਰੀ ਦੇ ਆਧਾਰ ਤੇ ਮੁਕੱਦਮਾ ਨੰਬਰ ਤਿੰਨ ਸੌ ਪੱਚੀ ਮਿਤੀ ਤੀਹ ਜੂਨ ਦੋ ਹਜ਼ਾਰ ਚੌਵੀ ਅਧੀਨ ਧਾਰਾ ਇੱਕ ਸੌ ਅਠਾਸੀ ਤੇ ਇੱਕ ਸੌ ਵੀਹ ਵੀਹ ਆਈ ਪੀ ਸੀ ਤੇ ਚਾਰ ਸੌ ਵੀਹ ਆਈ ਪੀ ਸੀ ਦਰਜ ਕਰਕੇ ਥਾਣਾ ਸਿਟੀ ਬਰਨਾਲਾ ਤਫਤੀਸ਼ ਸਟਾਰਟ ਕੀਤੀ ਗਈ ਤੇ ਐਸ ਟੀ ਐਫ ਦੇ ਨਾਲ ਜੁਆਇੰਟ ਰੇਡ ਕਰਕੇ ਤੇ ਜਿਹੜੇ ਸਾਡੇ ਬਰਨਾਲਾ ਜ਼ਿਲ੍ਹੇ ਦੇ ਡਰੱਗ ਆਫਿਸਰ ਪਰਨੀਤ ਕੌਰ, ਇਹਨਾਂ ਨੂੰ ਨਾਲ ਲੈ ਕੇ ਉੱਥੇ ਰੇਡ ਕੀਤੀ ਗਈ ਤੇ ਡਰੱਗ ਇੰਸਪੈਕਟਰ ਵੱਲੋਂ ਉੱਥੇ ਸਾਰਾ ਇਹਨਾਂ ਦਾ ਜਿਹੜਾ ਸਟਾਕ ਟੇਕਿੰਗ ਕੀਤੀ ਗਈ। ਸੋ ਜੋ ਚੈਕਿੰਗ ਦੇ ਵਿੱਚ ਪਾਇਆ ਗਿਆ ਕਿ ਅਰਾਊਂਡ ਪਚਾਨਵੇਂ ਹਜ਼ਾਰ ਪਚਾਨਵੇਂ ਹਜ਼ਾਰ ਪ੍ਰੀ ਗੈਬਲਿਨ ਤਿੰਨ ਸੌ ਐਮ ਜੀ, ਜਿਹਨੂੰ ਕਿ ਆਪਾਂ ਸਿਗਨੇਚਰ ਕੈਪਸੂਲ ਵੀ ਕਹਿੰਦੇ ਹਾਂ, ਜੋ ਕਿ ਬਹੁਤ ਵੱਡੀ ਮਾਤਰਾ ਦੇ ਵਿੱਚ ਡਰੱਗ ਦੇ ਆਦੀ ਲੋਕਾਂ ਵੱਲੋਂ ਜਿਹੜੇ ਇਸਤੇਮਾਲ ਕੀਤੇ ਜਾਂਦੇ ਨੇ, ਇਹਨਾਂ ਦਾ ਮਿਸਯੂਜ਼ ਕੀਤਾ ਜਾਂਦਾ, ਉਹ ਇੱਥੇ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦੇ ਬਾਰੇ ਇਹਨਾਂ ਕੋਲੇ ਕੋਈ ਮੈਨੂਫੈਕਚਰਿੰਗ ਲਾਇਸੈਂਸ ਜਾਂ ਕੋਈ ਨਹੀਂ ਸੀ ਤੇ ਨਾ ਹੀ ਉਹਦੇ ਬਾਰੇ ਕੋਈ ਇਹ ਰਿਕਾਰਡ ਪੇਸ਼ ਕਰ ਸਕੇ ਨੇ। ਇਸ ਤੋਂ ਇਲਾਵਾ ਟੈਪੈਂਡਾਜ਼ੋਲ ਟੈਬਲੇਟ ਜੇ ਇਹ ਜਿਹਦੇ ਬਾਰੇ ਇਹਨਾਂ ਕੋਲੇ ਕੋਈ ਲਾਇਸੈਂਸ ਨਹੀਂ ਸੀ ਅਤੇ ਇਹਨਾਂ ਕੋਲੇ ਇਹਦੀ ਪੰਜਾਬ ਦੇ ਵਿੱਚ ਮੈਨੂਫੈਕਚਰਿੰਗ ਅਲਾਊਡ ਨਹੀਂ ਹੈ ਅਤੇ ਇਹਨਾਂ ਕੋਲੇ ਪੰਜਾਬ ਦੇ ਵਿੱਚ ਸੇਲ ਦਾ ਵੀ ਕੋਈ ਲਾਇਸੈਂਸ ਨਹੀਂ ਸੀ, ਉਹਦੀ ਵੀ ਇੱਕ ਕਾਫੀ ਵੱਡੀ ਖੇਪ ਅਰਾਊਂਡ ਦੋ ਲੱਖ ਸਤਾਰਾਂ ਹਜ਼ਾਰ ਟੈਬਲੇਟਸ ਜਿਹੜੀਆਂ ਬਰਾਮਦ ਕੀਤੀਆਂ ਗਈਆਂ। ਇਸ ਤੋਂ ਇਲਾਵਾ ਸਿਗਨੇਚਰ ਪ੍ਰੀਗੈਬਲਿਨ ਅਤੇ ਟੈਪੈਂਡਾਜ਼ੋਲ ਦੇ ਜੋ ਮੈਨੂਫੈਕਚਰਿੰਗ ਵਿੱਚ ਯੂਜ਼ ਹੁੰਦਾ, ਬਹੁਤ ਵੱਡੀ ਮਾਤਰਾ ਦੇ ਵਿੱਚ ਰਾਅ ਮਟੀਰੀਅਲ, ਪੈਕੇਜਿੰਗ ਮਟੀਰੀਅਲ, ਜਾਅਲੀ ਜਿਹੜੇ ਟੈਗ ਲਗਾਉਣ ਵਾਸਤੇ ਸਟੈਂਪਸ ਵਗੈਰਾ ਮਿਲੀਆਂ ਨੇ। ਇਹਦੇ ਵਿੱਚ ਇੱਕ ਹੋਰ ਵੱਡੀ ਗੱਲ ਸਾਹਮਣੇ ਆਈ ਹੈ ਕਿ ਇਹ ਇੱਕ ਇਹਨਾਂ ਦਾ ਜੋ ਠੱਗੀ ਦਾ ਤਰੀਕਾ ਹੈਗਾ, ਜਿਹਦੇ ਵਿੱਚ ਇਹ ਕੀ ਕਰਦੇ ਸੀ ਕਿ ਇਹਨਾਂ ਕੋਲੇ ਹਿਮਾਚਲ ਪ੍ਰਦੇਸ਼ ਦੇ ਵਿੱਚ ਇਹਨਾਂ ਦੀ ਇੱਕ ਫੈਕਟਰੀ ਹੈ, ਜਿੱਥੇ ਇਹਨਾਂ ਕੋਲੇ ਪ੍ਰੀਗੈਬਲਿਨ ਮੈਨੂਫੈਕਚਰ ਕਰਨ ਦਾ ਲਾਇਸੈਂਸ ਹੈਗਾ। ਇਹ ਉਸ ਆਪਣੀ ਉਹ ਵਾਲੀ ਫੈਕਟਰੀ ਦੇ ਪੈਕੇਜਿਸ ਜਿਹੜੇ ਆ ਤਿਆਰ ਕਰਕੇ ਉੱਥੋਂ ਲਿਆਉਂਦੇ ਸੀ, ਮੈਨੂਫੈਕਚਰਿੰਗ ਇੱਥੇ ਕਰਕੇ ਉਹ ਵਾਲੇ ਪੈਕੇਜਿਸ ਦੇ ਵਿੱਚ ਉਹਨਾਂ ਨੂੰ ਪੈਕੇਜ ਕਰਕੇ ਅਤੇ ਸ਼ਿਪਮੈਂਟ ਕਰ ਦਿੰਦੇ ਸੀ, ਸੋ that ਜਿੱਥੇ ਸਪਲਾਈ ਹੁੰਦੇ ਸੀ ਉੱਥੇ ਲੱਗਦਾ ਸੀ ਕਿ ਮੈਨੂਫੈਕਚਰ ਤਾਂ ਇਹ ਉਹਨਾਂ ਦੀ ਕੰਸਰਨਡ ਫੈਕਟਰੀ ਦੀ ਹੈ, ਜਦ ਕਿ ਐਕਚੁਅਲ ਦੇ ਵਿੱਚ ਇਹ ਸਾਡੀ ਜਿਹੜੀ ਨਾਈ ਵਾਲਾ ਰੋਡ ਵਾਲੀ ਫੈਕਟਰੀ ਹੈ, ਉੱਥੇ ਇਹ ਮੈਨੂਫੈਕਚਰਿੰਗ ਕਰਦੇ ਸੀ। ਸੋ ਇਹਦੇ ਵਿੱਚ ਕੁੱਲ ਜਿਹੜੇ ਆ ਅੱਠ ਦੋਸ਼ੀਆਂ ਦੇ ਉੱਤੇ ਇਹ ਐਫ ਆਈ ਆਰ ਦਰਜ ਕੀਤੀ ਗਈ ਹੈ।
ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ। ਪੁਲਿਸ ਨੇ ਡਰੱਗ ਕੰਟਰੋਲ ਅਫਸਰ ਬਰਨਾਲਾ ਦੀ ਟੀਮ ਨੂੰ ਨਾਲ ਲੈ ਕੇ ਇੱਕ ਫੈਕਟਰੀ ਦੇ ਵਿੱਚ ਰੇਡ ਕੀਤੀ, ਜਿਸ ਦੇ ਦੌਰਾਨ ਪੁਲਿਸ ਦੇ ਅਧਿਕਾਰੀ ਉਸ ਵਕਤ ਹੈਰਾਨ ਰਹਿ ਗਏ ਜਦੋਂ ਇੱਕ ਕਰੋੜ ਸੋਲਾਂ ਲੱਖ ਰੁਪਏ ਦੀਆਂ ਗੈਰ ਕਾਨੂੰਨੀ ਦਵਾਈਆਂ ਬਰਾਮਦ ਹੋਈਆਂ ਨੇ। ਇਸ ਵੱਡੀ ਰੇਡ ਕੀਤੀ ਗਈ। ਕਾਨੂੰਨੀ ਪ੍ਰਕਿਰਿਆ ਅਨੁਸਾਰ ਪਰਨੀਤ ਕੌਰ, ਡਰੱਗ ਕੰਟਰੋਲ ਅਫਸਰ ਬਰਨਾਲਾ ਦੀ ਟੀਮ ਨੂੰ ਸ਼ਾਮਿਲ ਤਫਤੀਸ਼ ਕਰਕੇ ਉਕਤ ਫੈਕਟਰੀ ਦੇ ਵਿੱਚ ਰੇਡ ਕੀਤੀ ਗਈ, ਜਿੱਥੇ ਡਰੱਗ ਕੰਟਰੋਲ ਅਫਸਰ ਕਮੇਟੀ ਵੱਲੋਂ ਫੈਕਟਰੀ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਕੈਪਸੂਲ ਜਿਹੜੇ ਆ ਬਰਾਮਦ ਕੀਤੇ ਗਏ। ਬਰਾਮਦ ਕਰਕੇ ਵੱਖ-ਵੱਖ ਪਾਰਸਲ ਬਣਾ ਕੇ ਕਬਜ਼ੇ ਦੇ ਵਿੱਚ ਲਏ ਗਏ, ਜਿਨ੍ਹਾਂ ਦੇ ਵੱਲੋਂ ਮੌਕੇ ਤੇ ਦਵਾਈਆਂ ਦੇ ਸੱਤ ਸੈਂਪਲ ਹਾਸਲ ਕੀਤੇ, ਜੋ ਸੰਬੰਧਿਤ ਲੈਬੋਰੇਟਰੀ ਨੂੰ ਭੇਜੇ ਜਾਣਗੇ। ਬਰਾਮਦ ਦਵਾਈ- ਜਿਹੜੀਆਂ ਦਵਾਈਆਂ ਆ, ਕੀਮਤ ਉਹਨਾਂ ਦੀ ਇੱਕ ਕਰੋੜ ਸੋਲਾਂ ਲੱਖ ਰੁਪਏ ਬਣਦੀ ਹੈ। ਮੌਕੇ ਤੋਂ ਜਾਲੀ ਰਬੜ ਸਟੈਂਪਸ, ਜਿਨ੍ਹਾਂ ਰਾਹੀਂ ਦਵਾਈਆਂ ਦੇ ਜਾਲੀ ਬੈਚ ਲਗਾਏ ਜਾਂਦੇ ਸਨ, ਉਸ ਨੂੰ ਵੀ ਕਬਜ਼ੇ ਦੇ ਵਿੱਚ ਲਿਆ। ਇਸ ਵੱਡੀ ਸਫਲਤਾ ਹਾਸਲ ਹੋਈ ਹੈ। ਕਿਹਾ ਜਾ ਰਿਹਾ ਹੈ ਕਿ ਕਬਜ਼ੇ ਦੇ ਵਿੱਚੋਂ ਮਿਲੀਆਂ ਦਵਾਈਆਂ ਸੰਬੰਧੀ ਕੋਈ ਵੀ ਬਿੱਲ ਜਾਂ ਕਾਗਜ਼ਾਤ ਪੇਸ਼ ਨਹੀਂ ਕੀਤੇ ਗਏ। ਡਰੱਗ ਕੰਟਰੋਲ ਅਫਸਰ ਬਰਨਾਲਾ ਵੱਲੋਂ ਆਪਣੀ ਵੱਖਰੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।
ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਵੱਡੇ ਪੱਧਰ ਦੇ ਉੱਤੇ ਮੁਹਿੰਮ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਸਾਡੇ ਬਰਨਾਲਾ ਜ਼ਿਲ੍ਹੇ ਵਿੱਚ ਮਾਣਯੋਗ ਐਸ ਐਸ ਪੀ ਬਰਨਾਲਾ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸਾਰੇ ਹੀ ਸਾਡੇ ਥਾਣੇ ਚੌਂਕੀਆਂ ਜਿਹੜੇ ਟੀਮਾਂ ਇਸ ਨਸ਼ੇ ਦੇ ਵਿਰੁੱਧ ਜਿਹੜੀ ਮੁਹਿੰਮ ਦੇ ਵਿੱਚ ਕੰਮ ਕਰ ਰਹੀਆਂ, ਅਤੇ ਜੋ ਅੱਜ ਕੱਲ੍ਹ ਸਾਡੇ ਸਮਾਜ ਵਿੱਚ ਕਾਫੀ ਮਿਸਯੂਜ਼ ਹੋ ਰਿਹਾ ਕੁਛ ਸਿਗਨੇਚਰ ਕੈਪਸੂਲ, ਜਿਨ੍ਹਾਂ ਨੂੰ ਆਪਾਂ ਪ੍ਰੀ ਗੈਬਲਿਨ ਤਿੰਨ ਸੌ ਐਮ ਜੀ ਵੀ ਕਹਿ ਦਿੰਦੇ ਹਾਂ। ਸੋ ਉਸ ਦੀ ਸੀਰੀਅਸਨੈਸ ਨੂੰ ਦੇਖਦੇ ਹੋਏ ਮਾਣਯੋਗ ਡੀ ਸੀ ਬਰਨਾਲਾ ਵੱਲੋਂ ਵੀ ਇਹ ਜਿਹੜੇ ਕੈਪਸੂਲ ਨੇ, ਇਹਨਾਂ ਦੇ ਉੱਤੇ ਪਾਬੰਦੀ ਦੇ ਆਰਡਰ ਕੀਤੇ ਗਏ ਨੇ। ਸੋ ਸਾਨੂੰ ਇੱਕ ਮੁਖਬਰ ਖਾਸ ਵੱਲੋਂ ਇਤਲਾਹ ਮਿਲੀ ਸੀ ਕਿ ਬਰਨਾਲਾ ਨਾਈ ਵਾਲਾ ਰੋਡ ਦੇ ਉੱਤੇ ਇੱਕ ਅਲਜ਼ਾਨ ਫਾਰਮਾਸਿਊਟੀਕਲਸ ਪ੍ਰਾਈਵੇਟ ਲਿਮਟਿਡ ਨਾਮ ਦੀ ਫੈਕਟਰੀ ਹੈ, ਜੋ ਕਿ ਫਾਰਮਾਸਿਊਟੀਕਲਸ ਮੈਨੂਫੈਕਚਰ ਕਰਦੀ ਹੈ, ਅਤੇ ਸਾਨੂੰ ਇਹ ਇਤਲਾਹ ਮਿਲੀ ਸੀ ਕਿ ਇਹਨਾਂ ਵੱਲੋਂ ਪ੍ਰੀ ਗੈਬਲਿਨ ਤਿੰਨ ਸੌ ਐਮ ਜੀ, ਜਿਨ੍ਹਾਂ ਦਾ ਇਹਨਾਂ ਕੋਲ ਲਾਇਸੈਂਸ ਨਹੀਂ ਹੈ, ਉਹ ਕੈਪਸੂਲਸ ਦੀ ਮੈਨੂਫੈਕਚਰਿੰਗ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਹੋਰ ਵੀ ਕਾਫੀ ਸਾਰੀਆਂ ਦਵਾਈਆਂ ਜੋ ਕਿ ਬਿਨਾਂ ਮਨਜ਼ੂਰੀ ਇਹਨਾਂ ਵੱਲੋਂ ਮੈਨੂਫੈਕਚਰਿੰਗ ਕੀਤੀ ਜਾਂਦੀ ਹੈ, ਗਲਤ ਤਰੀਕੇ ਦੇ ਨਾਲ ਸੇਲ ਪਰਚੇਜ਼ ਦੇ ਰਿਕਾਰਡ ਨਾਲ ਟੈਂਪਰਿੰਗ ਕਰਕੇ ਕਿਸੇ ਹੋਰ ਜਗ੍ਹਾ ਦੇ ਮੈਨੂਫੈਕਚਰਿੰਗ ਦੇ, ਜਿੱਥੇ ਦਾ ਇਹਨਾਂ ਕੋਲ ਮੈਨੂਫੈਕਚਰਿੰਗ ਲਾਇਸੈਂਸ ਹੈ, ਉਸ ਜਗ੍ਹਾ ਦੀ ਪੈਕੇਜਿੰਗ ਵਗੈਰਾ ਕਰਕੇ ਇਹਨਾਂ ਤੋਂ ਇਹਨਾਂ ਵੱਲੋਂ ਇਹ ਜਿਹੜੀ ਫਾਰਮਾਸਿਊਟੀਕਲਸ ਨੇ, ਉਹਨਾਂ ਦੀ ਸ਼ਿਪਮੈਂਟ ਕੀਤੀ ਜਾਂਦੀ ਹੈ। ਸੋ ਅਤੇ ਇਹ ਜਿਹੜੀ ਅਲਜ਼ਾਨ ਮੈਨੂਫੈਕ ਅਲਜ਼ਾਨ ਫਾਰਮਾਸਿਊਟੀਕਲਸ ਹੈਗੀ ਹੈ ਕੰਪਨੀ, ਇਹਦੇ ਜੋ ਡਾਇਰੈਕਟਰ ਨੇ, ਇਹਨਾਂ ਦੇ ਜੋ ਮਾਲਕ ਨੇ, ਉਹਨਾਂ ਦੇ ਬਾਰੇ ਪੰਜਾਬ ਦੀ ਸਾਡੇ ਐਸ ਟੀ ਐਫ ਵਿੰਗ ਕੋਲ ਵੀ ਪਹਿਲਾਂ ਵੀ ਉਹਨਾਂ ਕੋਲੇ ਕੁਛ ਲਿੰਕਸ ਸੀਗੇ, ਉਹਨਾਂ ਦੇ ਕੁਛ ਆਪਰੇਸ਼ਨ ਚੱਲ ਰਹੇ ਸੀ ਅਤੇ ਪਹਿਲਾਂ ਵੀ ਉਹਨਾਂ ਕੋਲ ਮੁਕੱਦਮੇ ਦਰਜ ਸੀਗੇ। ਸੋ ਇਹ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਐਸ ਟੀ ਐਫ ਦੀ ਟੀਮ ਨਾਲ ਵੀ ਇੱਕ joint operation S T F Punjab ਦੀ ਟੀਮ ਅਤੇ ਸਾਡੇ ਥਾਣਾ ਸਿਟੀ ਬਰਨਾਲਾ ਦੇ ਮੁੱਖ ਅਫਸਰ ਇੰਸਪੈਕਟਰ ਬਲਜੀਤ ਸਿੰਘ ਢਿੱਲੋਂ ਦੇ ਵੱਲੋਂ ਕੀਤਾ ਗਿਆ, ਜਿਹਦੇ ਵਿੱਚ ਮੁਖਬਰੀ ਦੇ ਆਧਾਰ 'ਤੇ ਮੁਕੱਦਮਾ ਨੰਬਰ ਤਿੰਨ ਸੌ ਪੱਚੀ ਮਿਤੀ ਤੀਹ ਜੂਨ ਦੋ ਹਜ਼ਾਰ ਚੌਵੀ ਅਧੀਨ ਧਾਰਾ ਇੱਕ ਸੌ ਅਠਾਸੀ ਅਤੇ ਇੱਕ ਸੌ ਵੀਹ ਵੀਹ ਆਈ ਪੀ ਸੀ ਅਤੇ ਚਾਰ ਸੌ ਵੀਹ ਆਈ ਪੀ ਸੀ ਦਰਜ ਕਰਕੇ ਥਾਣਾ ਸਿਟੀ ਬਰਨਾਲਾ ਤਫਤੀਸ਼ ਸਟਾਰਟ ਕੀਤੀ ਗਈ ਅਤੇ ਐਸ ਟੀ ਐਫ ਦੇ ਨਾਲ ਜੁਆਇੰਟ ਰੇਡ ਕਰਕੇ ਅਤੇ ਜਿਹੜੇ ਸਾਡੇ ਬਰਨਾਲਾ ਜ਼ਿਲ੍ਹੇ ਦੇ ਡਰੱਗ ਆਫਿਸਰ ਪਰਨੀਤ ਕੌਰ, ਇਹਨਾਂ ਨੂੰ ਨਾਲ ਲੈ ਕੇ ਉੱਥੇ ਰੇਡ ਕੀਤੀ ਗਈ ਅਤੇ ਡਰੱਗ ਇੰਸਪੈਕਟਰ ਵੱਲੋਂ ਉੱਥੇ ਸਾਰਾ ਇਹਨਾਂ ਦਾ ਜਿਹੜਾ ਸਟਾਕ ਟੇਕਿੰਗ ਕੀਤੀ ਗਈ। ਸੋ ਜੋ ਚੈਕਿੰਗ ਦੇ ਵਿੱਚ ਪਾਇਆ ਗਿਆ ਕਿ ਅਰਾਊਂਡ ਪਚਾਨਵੇਂ ਹਜ਼ਾਰ ਪਚਾਨਵੇਂ ਹਜ਼ਾਰ ਪ੍ਰੀ ਗੈਬਲਿਨ ਤਿੰਨ ਸੌ ਐਮ ਜੀ, ਜਿਹਨੂੰ ਕਿ ਆਪਾਂ ਸਿਗਨੇਚਰ ਕੈਪਸੂਲ ਵੀ ਕਹਿੰਦੇ ਹਾਂ, ਜੋ ਕਿ ਬਹੁਤ ਵੱਡੀ ਮਾਤਰਾ ਦੇ ਵਿੱਚ ਡਰੱਗ ਦੇ ਆਦੀ ਲੋਕਾਂ ਵੱਲੋਂ ਜਿਹੜੇ ਇਸਤੇਮਾਲ ਕੀਤੇ ਜਾਂਦੇ ਨੇ, ਇਹਨਾਂ ਦਾ ਮਿਸਯੂਜ਼ ਕੀਤਾ ਜਾਂਦਾ, ਉਹ ਇੱਥੇ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦੇ ਬਾਰੇ ਇਹਨਾਂ ਕੋਲੇ ਕੋਈ ਮੈਨੂਫੈਕਚਰਿੰਗ ਲਾਇਸੈਂਸ ਜਾਂ ਕੋਈ ਨਹੀਂ ਸੀ ਅਤੇ ਨਾ ਹੀ ਉਹਦੇ ਬਾਰੇ ਕੋਈ ਇਹ ਰਿਕਾਰਡ ਪੇਸ਼ ਕਰ ਸਕੇ ਨੇ। ਇਸ ਤੋਂ ਇਲਾਵਾ ਟੈਪੈਂਡਾਜ਼ੋਲ ਟੈਬਲੇਟ, ਜੇ ਇਹ ਜਿਹਦੇ ਬਾਰੇ ਇਹਨਾਂ ਕੋਲੇ ਕੋਈ ਲਾਇਸੈਂਸ ਨਹੀਂ ਸੀ ਅਤੇ ਇਹਨਾਂ ਕੋਲੇ ਇਹਦੀ ਪੰਜਾਬ ਦੇ ਵਿੱਚ ਮੈਨੂਫੈਕਚਰਿੰਗ ਅਲਾਊਡ ਨਹੀਂ ਹੈ ਅਤੇ ਇਹਨਾਂ ਕੋਲੇ ਪੰਜਾਬ ਦੇ ਵਿੱਚ ਸੇਲ ਦਾ ਵੀ ਕੋਈ ਲਾਇਸੈਂਸ ਨਹੀਂ ਸੀ, ਉਹਦੀ ਵੀ ਇੱਕ ਕਾਫੀ ਵੱਡੀ ਖੇਪ ਅਰਾਊਂਡ ਦੋ ਲੱਖ ਸਤਾਰਾਂ ਹਜ਼ਾਰ ਟੈਬਲੇਟਸ ਜਿਹੜੀਆਂ ਬਰਾਮਦ ਕੀਤੀਆਂ ਗਈਆਂ। ਇਸ ਤੋਂ ਇਲਾਵਾ ਸਿਗਨੇਚਰ, ਪ੍ਰੀਗੈਬਲਿਨ ਅਤੇ ਟੈਪੈਂਡਾਜ਼ੋਲ ਦੇ ਜੋ ਮੈਨੂਫੈਕਚਰਿੰਗ ਵਿੱਚ ਯੂਜ਼ ਹੁੰਦਾ, ਬਹੁਤ ਵੱਡੀ ਮਾਤਰਾ ਦੇ ਵਿੱਚ ਰਾਅ ਮਟੀਰੀਅਲ, ਪੈਕੇਜਿੰਗ ਮਟੀਰੀਅਲ, ਜਾਅਲੀ ਜਿਹੜੇ ਟੈਗ ਲਗਾਉਣ ਵਾਸਤੇ ਸਟੈਂਪਸ ਵਗੈਰਾ ਮਿਲੀਆਂ ਨੇ। ਇਹਦੇ ਵਿੱਚ ਇੱਕ ਹੋਰ ਵੱਡੀ ਗੱਲ ਸਾਹਮਣੇ ਆਈ ਹੈ ਕਿ ਇਹ ਇੱਕ ਇਹਨਾਂ ਦਾ ਜੋ ਠੱਗੀ ਦਾ ਤਰੀਕਾ ਹੈਗਾ, ਜਿਹਦੇ ਵਿੱਚ ਇਹ ਕੀ ਕਰਦੇ ਸੀ ਕਿ ਇਹਨਾਂ ਕੋਲੇ ਹਿਮਾਚਲ ਪ੍ਰਦੇਸ਼ ਦੇ ਵਿੱਚ ਇਹਨਾਂ ਦੀ ਇੱਕ ਫੈਕਟਰੀ ਹੈ, ਜਿੱਥੇ ਇਹਨਾਂ ਕੋਲੇ ਪ੍ਰੀ ਗੈਬਲਿਨ ਮੈਨੂਫੈਕਚਰ ਕਰਨ ਦਾ ਲਾਇਸੈਂਸ ਹੈਗਾ। ਇਹ ਉਸ ਆਪਣੀ ਉਹ ਵਾਲੀ ਫੈਕਟਰੀ ਦੇ ਪੈਕੇਜਸ ਜਿਹੜੇ ਆ ਤਿਆਰ ਕਰਕੇ ਉੱਥੋਂ ਲਿਆਉਂਦੇ ਸੀ, ਮੈਨੂਫੈਕਚਰਿੰਗ ਇੱਥੇ ਕਰਕੇ ਉਹ ਵਾਲੇ ਪੈਕੇਜਸ ਦੇ ਵਿੱਚ ਉਹਨਾਂ ਨੂੰ ਪੈਕੇਜ ਕਰਕੇ ਅਤੇ ਸ਼ਿਪਮੈਂਟ ਕਰ ਦਿੰਦੇ ਸੀ, ਸੋ that ਜਿੱਥੇ ਸਪਲਾਈ ਹੁੰਦੀ ਸੀ ਉੱਥੇ ਲੱਗਦਾ ਸੀ ਕਿ ਮੈਨੂਫੈਕਚਰ ਤਾਂ ਇਹ ਉਹਨਾਂ ਦੀ ਕੰਸਰਨਡ ਫੈਕਟਰੀ ਦੀ ਹੈ, ਜਦ ਕਿ ਐਕਚੁਅਲ ਦੇ ਵਿੱਚ ਇਹ ਸਾਡੀ ਜਿਹੜੀ ਨਾਈ ਵਾਲਾ ਰੋਡ ਵਾਲੀ ਫੈਕਟਰੀ ਹੈ, ਉੱਥੇ ਇਹ ਮੈਨੂਫੈਕਚਰਿੰਗ ਕਰਦੇ ਸੀ। ਸੋ ਇਹਦੇ ਵਿੱਚ ਕੁੱਲ ਜਿਹੜੇ ਆ ਅੱਠ ਦੋਸ਼ੀਆਂ ਦੇ ਉੱਤੇ ਇਹ ਐਫ ਆਈ ਆਰ ਦਰਜ ਕੀਤੀ ਗਈ ਹੈ।
ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ। ਪੁਲਿਸ ਨੇ ਡਰੱਗ ਕੰਟਰੋਲ ਅਫਸਰ ਬਰਨਾਲਾ ਦੀ ਟੀਮ ਨੂੰ ਨਾਲ ਲੈ ਕੇ ਇੱਕ ਫੈਕਟਰੀ ਦੇ ਵਿੱਚ ਰੇਡ ਕੀਤੀ, ਜਿਸ ਦੇ ਦੌਰਾਨ ਪੁਲਿਸ ਦੇ ਅਧਿਕਾਰੀ ਉਸ ਵਕਤ ਹੈਰਾਨ ਰਹਿ ਗਏ ਜਦੋਂ ਇੱਕ ਕਰੋੜ ਸੋਲਾਂ ਲੱਖ ਰੁਪਏ ਦੀਆਂ ਗੈਰ ਕਾਨੂੰਨੀ ਦਵਾਈਆਂ ਬਰਾਮਦ ਹੋਈਆਂ ਨੇ। ਇਸ ਵੱਡੀ ਰੇਡ ਕੀਤੀ ਗਈ। ਕਾਨੂੰਨੀ ਪ੍ਰਕਿਰਿਆ ਅਨੁਸਾਰ ਪਰਨੀਤ ਕੌਰ, ਡਰੱਗ ਕੰਟਰੋਲ ਅਫਸਰ ਬਰਨਾਲਾ ਦੀ ਟੀਮ ਨੂੰ ਸ਼ਾਮਿਲ ਤਫਤੀਸ਼ ਕਰਕੇ ਉਕਤ ਫੈਕਟਰੀ ਦੇ ਵਿੱਚ ਰੇਡ ਕੀਤੀ ਗਈ, ਜਿੱਥੇ ਡਰੱਗ ਕੰਟਰੋਲ ਅਫਸਰ ਕਮੇਟੀ ਵੱਲੋਂ ਫੈਕਟਰੀ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਕੈਪਸੂਲ ਜਿਹੜੇ ਆ ਬਰਾਮਦ ਕੀਤੇ ਗਏ। ਬਰਾਮਦ ਕਰਕੇ ਵੱਖ-ਵੱਖ ਪਾਰਸਲ ਬਣਾ ਕੇ ਕਬਜ਼ੇ ਦੇ ਵਿੱਚ ਲਏ ਗਏ, ਜਿਨ੍ਹਾਂ ਦੇ ਵੱਲੋਂ ਮੌਕੇ ਤੇ ਦਵਾਈਆਂ ਦੇ ਸੱਤ ਸੈਂਪਲ ਹਾਸਲ ਕੀਤੇ, ਜੋ ਸੰਬੰਧਿਤ ਲੈਬੋਰੇਟਰੀ ਨੂੰ ਭੇਜੇ ਜਾਣਗੇ। ਬਰਾਮਦ ਦਵਾਈ- ਜਿਹੜੀਆਂ ਦਵਾਈਆਂ ਆ, ਕੀਮਤ ਉਹਨਾਂ ਦੀ ਇੱਕ ਕਰੋੜ ਸੋਲਾਂ ਲੱਖ ਰੁਪਏ ਬਣਦੀ ਹੈ। ਮੌਕੇ ਤੋਂ ਜਾਲੀ ਰਬੜ ਸਟੈਂਪਸ, ਜਿਨ੍ਹਾਂ ਰਾਹੀਂ ਦਵਾਈਆਂ ਦੇ ਜਾਲੀ ਬੈਚ ਲਗਾਏ ਜਾਂਦੇ ਸਨ, ਉਸ ਨੂੰ ਵੀ ਕਬਜ਼ੇ ਦੇ ਵਿੱਚ ਲਿਆ। ਇਸ ਵੱਡੀ ਸਫਲਤਾ ਹਾਸਲ ਹੋਈ ਹੈ। ਕਿਹਾ ਜਾ ਰਿਹਾ ਹੈ ਕਿ ਕਬਜ਼ੇ ਦੇ ਵਿੱਚੋਂ ਮਿਲੀਆਂ ਦਵਾਈਆਂ ਸੰਬੰਧੀ ਕੋਈ ਵੀ ਬਿੱਲ ਜਾਂ ਕਾਗਜ਼ਾਤ ਪੇਸ਼ ਨਹੀਂ ਕੀਤੇ ਗਏ। ਡਰੱਗ ਕੰਟਰੋਲ ਅਫਸਰ ਬਰਨਾਲਾ ਵੱਲੋਂ ਆਪਣੀ ਵੱਖਰੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।
ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਵੱਡੇ ਪੱਧਰ ਦੇ ਉੱਤੇ ਮੁਹਿੰਮ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਸਾਡੇ ਬਰਨਾਲਾ ਜ਼ਿਲ੍ਹੇ ਵਿੱਚ ਮਾਣਯੋਗ ਐਸ ਐਸ ਪੀ ਬਰਨਾਲਾ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸਾਰੇ ਹੀ ਸਾਡੇ ਥਾਣੇ ਚੌਂਕੀਆਂ ਜਿਹੜੇ ਟੀਮਾਂ ਇਸ ਨਸ਼ੇ ਦੇ ਵਿਰੁੱਧ ਜਿਹੜੀ ਮੁਹਿੰਮ ਦੇ ਵਿੱਚ ਕੰਮ ਕਰ ਰਹੀਆਂ, ਅਤੇ ਜੋ ਅੱਜ ਕੱਲ੍ਹ ਸਾਡੇ ਸਮਾਜ ਵਿੱਚ ਕਾਫੀ ਮਿਸਯੂਜ਼ ਹੋ ਰਿਹਾ ਕੁਛ ਸਿਗਨੇਚਰ ਕੈਪਸੂਲ, ਜਿਨ੍ਹਾਂ ਨੂੰ ਆਪਾਂ ਪ੍ਰੀ ਗੈਬਲਿਨ ਤਿੰਨ ਸੌ ਐਮ ਜੀ ਵੀ ਕਹਿ ਦਿੰਦੇ ਹਾਂ, ਸੋ ਉਸ ਦੀ ਸੀਰੀਅਸਨੈਸ ਨੂੰ ਦੇਖਦੇ ਹੋਏ ਮਾਣਯੋਗ ਡੀ ਸੀ ਬਰਨਾਲਾ ਵੱਲੋਂ ਵੀ ਇਹ ਜਿਹੜੇ ਕੈਪਸੂਲ ਨੇ ਇਹਨਾਂ ਦੇ ਉੱਤੇ ਪਾਬੰਦੀ ਦੇ ਆਰਡਰ ਕੀਤੇ ਗਏ ਨੇ। ਸੋ ਸਾਨੂੰ ਇੱਕ ਮੁਖਬਰ ਖਾਸ ਵੱਲੋਂ ਇਤਲਾਹ ਮਿਲੀ ਸੀ ਕਿ ਬਰਨਾਲਾ ਨਾਈ ਵਾਲਾ ਰੋਡ ਦੇ ਉੱਤੇ ਇੱਕ ਅਲਜ਼ਾਨ ਫਾਰਮਾਸਿਊਟੀਕਲਸ ਪ੍ਰਾਈਵੇਟ ਲਿਮਟਿਡ ਨਾਮ ਦੀ ਫੈਕਟਰੀ ਹੈ, ਜੋ ਕਿ ਫਾਰਮਾਸਿਊਟੀਕਲਸ ਮੈਨੂਫੈਕਚਰ ਕਰਦੀ ਹੈ, ਅਤੇ ਸਾਨੂੰ ਇਹ ਇਤਲਾਹ ਮਿਲੀ ਸੀ ਕਿ ਇਹਨਾਂ ਵੱਲੋਂ ਪ੍ਰੀ ਗੈਬਲਿਨ ਤਿੰਨ ਸੌ ਐਮ ਜੀ, ਜਿਨ੍ਹਾਂ ਦਾ ਇਹਨਾਂ ਕੋਲ ਲਾਇਸੈਂਸ ਨਹੀਂ ਹੈ, ਉਹ ਕੈਪਸੂਲਸ ਦੀ ਮੈਨੂਫੈਕਚਰਿੰਗ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਹੋਰ ਵੀ ਕਾਫੀ ਸਾਰੀਆਂ ਦਵਾਈਆਂ ਜੋ ਕਿ ਬਿਨਾਂ ਮਨਜ਼ੂਰੀ ਇਹਨਾਂ ਵੱਲੋਂ ਮੈਨੂਫੈਕਚਰਿੰਗ ਕੀਤੀ ਜਾਂਦੀ ਆ, ਗਲਤ ਤਰੀਕੇ ਦੇ ਨਾਲ ਸੇਲ ਪਰਚੇਜ਼ ਦੇ ਰਿਕਾਰਡ ਨਾਲ ਟੈਂਪਰਿੰਗ ਕਰਕੇ ਕਿਸੇ ਹੋਰ ਜਗ੍ਹਾ ਦੇ ਮੈਨੂਫੈਕਚਰਿੰਗ ਦੇ, ਜਿੱਥੇ ਦਾ ਇਹਨਾਂ ਕੋਲ ਮੈਨੂਫੈਕਚਰਿੰਗ ਲਾਇਸੈਂਸ ਹੈ, ਉਸ ਜਗ੍ਹਾ ਦੀ ਪੈਕੇਜਿੰਗ ਵਗੈਰਾ ਕਰਕੇ ਇਹਨਾਂ ਤੋਂ ਇਹਨਾਂ ਵੱਲੋਂ ਇਹ ਜਿਹੜੀ ਫਾਰਮਾਸਿਊਟੀਕਲਸ ਨੇ, ਉਹਨਾਂ ਦੀ ਸ਼ਿਪਮੈਂਟ ਕੀਤੀ ਜਾਂਦੀ ਹੈ। ਸੋ ਅਤੇ ਇਹ ਜਿਹੜੀ ਅਲਜ਼ਾਨ ਮੈਨੂਫੈਕ ਅਲਜ਼ਾਨ ਫਾਰਮਾਸਿਊਟੀਕਲਸ ਹੈਗੀ ਹੈ ਕੰਪਨੀ, ਇਹਦੇ ਜੋ ਡਾਇਰੈਕਟਰ ਨੇ, ਇਹਨਾਂ ਦੇ ਜੋ ਮਾਲਕ ਨੇ, ਉਹਨਾਂ ਦੇ ਬਾਰੇ ਪੰਜਾਬ ਦੀ ਸਾਡੇ ਐਸ ਟੀ ਐਫ ਵਿੰਗ ਕੋਲ ਵੀ ਪਹਿਲਾਂ ਵੀ ਉਹਨਾਂ ਕੋਲੇ ਕੁਛ ਲਿੰਕਸ ਸੀਗੇ, ਉਹਨਾਂ ਦੇ ਕੁਛ ਆਪਰੇਸ਼ਨ ਚੱਲ ਰਹੇ ਸੀ ਅਤੇ ਪਹਿਲਾਂ ਵੀ ਉਹਨਾਂ ਕੋਲ ਮੁਕੱਦਮੇ ਦਰਜ ਸੀਗੇ। ਸੋ ਇਹ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਐਸ ਟੀ ਐਫ ਦੀ ਟੀਮ ਨਾਲ ਵੀ ਇੱਕ ਜੁਆਇੰਟ ਆਪਰੇਸ਼ਨ ਐਸ ਟੀ ਐਫ ਪੰਜਾਬ ਦੀ ਟੀਮ ਅਤੇ ਸਾਡੇ ਥਾਣਾ ਸਿਟੀ ਬਰਨਾਲਾ ਦੇ ਮੁੱਖ ਅਫਸਰ ਇੰਸਪੈਕਟਰ ਬਲਜੀਤ ਸਿੰਘ ਢਿੱਲੋਂ ਦੇ ਵੱਲੋਂ ਕੀਤਾ ਗਿਆ, ਜਿਹਦੇ ਵਿੱਚ ਮੁਖਬਰੀ ਦੇ ਆਧਾਰ 'ਤੇ ਮੁਕੱਦਮਾ ਨੰਬਰ ਤਿੰਨ ਸੌ ਪੱਚੀ ਮਿਤੀ ਤੀਹ ਜੂਨ ਦੋ ਹਜ਼ਾਰ ਚੌਵੀ ਅਧੀਨ ਧਾਰਾ ਇੱਕ ਸੌ ਅਠਾਸੀ ਅਤੇ ਇੱਕ ਸੌ ਵੀਹ ਵੀਹ ਆਈ ਪੀ ਸੀ ਅਤੇ ਚਾਰ ਸੌ ਵੀਹ ਆਈ ਪੀ ਸੀ ਦਰਜ ਕਰਕੇ ਥਾਣਾ ਸਿਟੀ ਬਰਨਾਲਾ ਤਫਤੀਸ਼ ਸਟਾਰਟ ਕੀਤੀ ਗਈ ਅਤੇ ਐਸ ਟੀ ਐਫ ਦੇ ਨਾਲ ਜੁਆਇੰਟ ਰੇਡ ਕਰਕੇ ਅਤੇ ਜਿਹੜੇ ਸਾਡੇ ਬਰਨਾਲਾ ਜ਼ਿਲ੍ਹੇ ਦੇ ਡਰੱਗ ਆਫਿਸਰ ਪਰਨੀਤ ਕੌਰ, ਇਹਨਾਂ ਨੂੰ ਨਾਲ ਲੈ ਕੇ ਉੱਥੇ ਰੇਡ ਕੀਤੀ ਗਈ ਅਤੇ ਡਰੱਗ ਇੰਸਪੈਕਟਰ ਵੱਲੋਂ ਉੱਥੇ ਸਾਰਾ ਇਹਨਾਂ ਦਾ ਜਿਹੜਾ ਸਟਾਕ ਟੇਕਿੰਗ ਕੀਤੀ ਗਈ। ਸੋ ਜੋ ਚੈਕਿੰਗ ਦੇ ਵਿੱਚ ਪਾਇਆ ਗਿਆ ਕਿ ਅਰਾਊਂਡ ਪਚਾਨਵੇਂ ਹਜ਼ਾਰ ਪਚਾਨਵੇਂ ਹਜ਼ਾਰ ਪ੍ਰੀ ਗੈਬਲਿਨ ਤਿੰਨ ਸੌ ਐਮ ਜੀ, ਜਿਹਨੂੰ ਕਿ ਆਪਾਂ ਸਿਗਨੇਚਰ ਕੈਪਸੂਲ ਵੀ ਕਹਿੰਦੇ ਹਾਂ, ਜੋ ਕਿ ਬਹੁਤ ਵੱਡੀ ਮਾਤਰਾ ਦੇ ਵਿੱਚ ਡਰੱਗ ਦੇ ਆਦੀ ਲੋਕਾਂ ਵੱਲੋਂ ਜਿਹੜੇ ਇਸਤੇਮਾਲ ਕੀਤੇ ਜਾਂਦੇ ਨੇ, ਇਹਨਾਂ ਦਾ ਮਿਸਯੂਜ਼ ਕੀਤਾ ਜਾਂਦਾ, ਉਹ ਇੱਥੇ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦੇ ਬਾਰੇ ਇਹਨਾਂ ਕੋਲੇ ਕੋਈ ਮੈਨੂਫੈਕਚਰਿੰਗ ਲਾਇਸੈਂਸ ਜਾਂ ਕੁਝ ਨਹੀਂ ਸੀ ਅਤੇ ਨਾ ਹੀ ਉਹਦੇ ਬਾਰੇ ਕੋਈ ਇਹ ਰਿਕਾਰਡ ਪੇਸ਼ ਕਰ ਸਕੇ ਨੇ। ਇਸ ਤੋਂ ਇਲਾਵਾ ਟੈਪੈਂਡਾਜ਼ੋਲ ਟੈਬਲੇਟ, ਜੇ ਇਹ ਜਿਹਦੇ ਬਾਰੇ ਇਹਨਾਂ ਕੋਲੇ ਕੋਈ ਲਾਇਸੈਂਸ ਨਹੀਂ ਸੀ ਅਤੇ ਇਹਨਾਂ ਕੋਲੇ ਇਹਦੀ ਪੰਜਾਬ ਦੇ ਵਿੱਚ ਮੈਨੂਫੈਕਚਰਿੰਗ ਅਲਾਊਡ ਨਹੀਂ ਹੈ ਅਤੇ ਇਹਨਾਂ ਕੋਲੇ ਪੰਜਾਬ ਦੇ ਵਿੱਚ ਸੇਲ ਦਾ ਵੀ ਕੋਈ ਲਾਇਸੈਂਸ ਨਹੀਂ ਸੀ, ਉਹਦੀ ਵੀ ਇੱਕ ਕਾਫੀ ਵੱਡੀ ਖੇਪ ਅਰਾਊਂਡ ਦੋ ਲੱਖ ਸਤਾਰਾਂ ਹਜ਼ਾਰ ਟੈਬਲੇਟਸ ਜਿਹੜੀਆਂ ਬਰਾਮਦ ਕੀਤੀਆਂ ਗਈਆਂ। ਇਸ ਤੋਂ ਇਲਾਵਾ ਸਿਗਨੇਚਰ, ਪ੍ਰੀ ਗੈਬਲਿਨ ਅਤੇ ਟੈਪੈਂਡਾਜ਼ੋਲ ਦੇ ਜੋ ਮੈਨੂਫੈਕਚਰਿੰਗ ਵਿੱਚ ਯੂਜ਼ ਹੁੰਦਾ ਬਹੁਤ ਵੱਡੀ ਮਾਤਰਾ ਦੇ ਵਿੱਚ ਰਾਅ ਮਟੀਰੀਅਲ, ਪੈਕੇਜਿੰਗ ਮਟੀਰੀਅਲ, ਜਾਅਲੀ ਜਿਹੜੇ ਟੈਗ ਲਗਾਉਣ ਵਾਸਤੇ ਸਟੈਂਪਸ ਵਗੈਰਾ ਮਿਲੀਆਂ ਨੇ। ਇਹਦੇ ਵਿੱਚ ਇੱਕ ਹੋਰ ਵੱਡੀ ਗੱਲ ਸਾਹਮਣੇ ਆਈ ਹੈ ਕਿ ਇਹ ਇੱਕ ਇਹਨਾਂ ਦਾ ਜੋ ਠੱਗੀ ਦਾ ਤਰੀਕਾ ਹੈਗਾ, ਜਿਹਦੇ ਵਿੱਚ ਇਹ ਕੀ ਕਰਦੇ ਸੀ ਕਿ ਇਹਨਾਂ ਕੋਲੇ ਹਿਮਾਚਲ ਪ੍ਰਦੇਸ਼ ਦੇ ਵਿੱਚ ਇਹਨਾਂ ਦੀ ਇੱਕ ਫੈਕਟਰੀ ਹੈ, ਜਿੱਥੇ ਇਹਨਾਂ ਕੋਲੇ ਪ੍ਰੀ ਗੈਬਲਿਨ ਮੈਨੂਫੈਕਚਰ ਕਰਨ ਦਾ ਲਾਇਸੈਂਸ ਹੈਗਾ। ਇਹ ਉਸ ਆਪਣੀ ਉਹ ਵਾਲੀ ਫੈਕਟਰੀ ਦੇ ਪੈਕੇਜਿਸ ਜਿਹੜੇ ਆ ਤਿਆਰ ਕਰਕੇ ਉੱਥੋਂ ਲਿਆਉਂਦੇ ਸੀ, ਮੈਨੂਫੈਕਚਰਿੰਗ ਇੱਥੇ ਕਰਕੇ ਉਹ ਵਾਲੇ ਪੈਕੇਜਿਸ ਦੇ ਵਿੱਚ ਉਹਨਾਂ ਨੂੰ ਪੈਕੇਜ ਕਰਕੇ ਅਤੇ ਸ਼ਿਪਮੈਂਟ ਕਰ ਦਿੰਦੇ ਸੀ, ਸੋ that ਜਿੱਥੇ ਸਪਲਾਈ ਹੁੰਦੇ ਸੀ ਉੱਥੇ ਲੱਗਦਾ ਸੀ ਕਿ ਮੈਨੂਫੈਕਚਰ ਤਾਂ ਇਹ ਉਹਨਾਂ ਦੀ ਕੰਸਰਨਡ ਫੈਕਟਰੀ ਦੀ ਹੈ, ਜਦ ਕਿ ਐਕਚੁਅਲ ਦੇ ਵਿੱਚ ਇਹ ਸਾਡੀ ਜਿਹੜੀ ਨਾਈ ਵਾਲਾ ਰੋਡ ਵਾਲੀ ਫੈਕਟਰੀ ਹੈ, ਉੱਥੇ ਇਹ ਮੈਨੂਫੈਕਚਰਿੰਗ ਕਰਦੇ ਸੀ। ਸੋ ਇਹਦੇ ਵਿੱਚ ਕੁੱਲ ਜਿਹੜੇ ਆ ਅੱਠ ਦੋਸ਼ੀਆਂ ਦੇ ਉੱਤੇ ਇਹ ਐਫ ਆਈ ਆਰ ਦਰਜ ਕੀਤੀ ਗਈ ਹੈ।
ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ। ਪੁਲਿਸ ਨੇ ਡਰੱਗ ਕੰਟਰੋਲ ਅਫਸਰ ਬਰਨਾਲਾ ਦੀ ਟੀਮ ਨੂੰ ਨਾਲ ਲੈ ਕੇ ਇੱਕ ਫੈਕਟਰੀ ਦੇ ਵਿੱਚ ਰੇਡ ਕੀਤੀ, ਜਿਸ ਦੇ ਦੌਰਾਨ ਪੁਲਿਸ ਦੇ ਅਧਿਕਾਰੀ ਉਸ ਵਕਤ ਹੈਰਾਨ ਰਹਿ ਗਏ ਜਦੋਂ ਇੱਕ ਕਰੋੜ ਸੋਲਾਂ ਲੱਖ ਰੁਪਏ ਦੀਆਂ ਗੈਰ ਕਾਨੂੰਨੀ ਦਵਾਈਆਂ ਬਰਾਮਦ ਹੋਈਆਂ ਨੇ। ਇਸ ਵੱਡੀ ਰੇਡ ਕੀਤੀ ਗਈ। ਕਾਨੂੰਨੀ ਪ੍ਰਕਿਰਿਆ ਅਨੁਸਾਰ ਪਰਨੀਤ ਕੌਰ, ਡਰੱਗ ਕੰਟਰੋਲ ਅਫਸਰ ਬਰਨਾਲਾ ਦੀ ਟੀਮ ਨੂੰ ਸ਼ਾਮਿਲ ਤਫਤੀਸ਼ ਕਰਕੇ ਉਕਤ ਫੈਕਟਰੀ ਦੇ ਵਿੱਚ ਰੇਡ ਕੀਤੀ ਗਈ, ਜਿੱਥੇ ਡਰੱਗ ਕੰਟਰੋਲ ਅਫਸਰ ਕਮੇਟੀ ਵੱਲੋਂ ਫੈਕਟਰੀ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਕੈਪਸੂਲ ਜਿਹੜੇ ਆ ਬਰਾਮਦ ਕੀਤੇ ਗਏ। ਬਰਾਮਦ ਕਰਕੇ ਵੱਖ-ਵੱਖ ਪਾਰਸਲ ਬਣਾ ਕੇ ਕਬਜ਼ੇ ਦੇ ਵਿੱਚ ਲਏ ਗਏ, ਜਿਨ੍ਹਾਂ ਦੇ ਵੱਲੋਂ ਮੌਕੇ ਤੇ ਦਵਾਈਆਂ ਦੇ ਸੱਤ ਸੈਂਪਲ ਹਾਸਲ ਕੀਤੇ, ਜੋ ਸੰਬੰਧਿਤ ਲੈਬੋਰੇਟਰੀ ਨੂੰ ਭੇਜੇ ਜਾਣਗੇ। ਬਰਾਮਦ ਦਵਾਈ- ਜਿਹੜੀਆਂ ਦਵਾਈਆਂ ਆ, ਕੀਮਤ ਉਹਨਾਂ ਦੀ ਇੱਕ ਕਰੋੜ ਸੋਲਾਂ ਲੱਖ ਰੁਪਏ ਬਣਦੀ ਹੈ। ਮੌਕੇ ਤੋਂ ਜਾਲੀ ਰਬੜ ਸਟੈਂਪਸ, ਜਿਨ੍ਹਾਂ ਰਾਹੀਂ ਦਵਾਈਆਂ ਦੇ ਜਾਲੀ ਬੈਚ ਲਗਾਏ ਜਾਂਦੇ ਸਨ, ਉਸ ਨੂੰ ਵੀ ਕਬਜ਼ੇ ਦੇ ਵਿੱਚ ਲਿਆ। ਇਸ ਵੱਡੀ ਸਫਲਤਾ ਹਾਸਲ ਹੋਈ ਹੈ। ਕਿਹਾ ਜਾ ਰਿਹਾ ਹੈ ਕਿ ਕਬਜ਼ੇ ਦੇ ਵਿੱਚੋਂ ਮਿਲੀਆਂ ਦਵਾਈਆਂ ਸੰਬੰਧੀ ਕੋਈ ਵੀ ਬਿੱਲ ਜਾਂ ਕਾਗਜ਼ਾਤ ਪੇਸ਼ ਨਹੀਂ ਕੀਤੇ ਗਏ। ਡਰੱਗ ਕੰਟਰੋਲ ਅਫਸਰ ਬਰਨਾਲਾ ਵੱਲੋਂ ਆਪਣੀ ਵੱਖਰੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।
ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਵੱਡੇ ਪੱਧਰ ਦੇ ਉੱਤੇ ਮੁਹਿੰਮ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਸਾਡੇ ਬਰਨਾਲਾ ਜ਼ਿਲ੍ਹੇ ਵਿੱਚ ਮਾਣਯੋਗ ਐਸਐਸਪੀ ਬਰਨਾਲਾ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸਾਰੇ ਹੀ ਸਾਡੇ ਥਾਣੇ ਚੌਂਕੀਆਂ ਜਿਹੜੇ ਟੀਮਾਂ ਇਸ ਨਸ਼ੇ ਦੇ ਵਿਰੁੱਧ ਜਿਹੜੀ ਮੁਹਿੰਮ ਦੇ ਵਿੱਚ ਕੰਮ ਕਰ ਰਹੀਆਂ, ਅਤੇ ਜੋ ਅੱਜ ਕੱਲ੍ਹ ਸਾਡੇ ਸਮਾਜ ਵਿੱਚ ਕਾਫੀ ਮਿਸਯੂਜ਼ ਹੋ ਰਿਹਾ ਕੁਛ ਸਿਗਨੇਚਰ ਕੈਪਸੂਲ, ਜਿਨ੍ਹਾਂ ਨੂੰ ਆਪਾਂ ਪ੍ਰੀ ਗੈਬਲਿਨ ਤਿੰਨ ਸੌ ਐਮ ਜੀ ਵੀ ਕਹਿ ਦਿੰਦੇ ਹਾਂ, ਸੋ ਉਸ ਦੀ ਸੀਰੀਅਸਨੈਸ ਨੂੰ ਦੇਖਦੇ ਹੋਏ ਮਾਣਯੋਗ ਡੀ ਸੀ ਬਰਨਾਲਾ ਵੱਲੋਂ ਵੀ ਇਹ ਜਿਹੜੇ ਕੈਪਸੂਲ ਨੇ ਇਹਨਾਂ ਦੇ ਉੱਤੇ ਪਾਬੰਦੀ ਦੇ ਆਰਡਰ ਕੀਤੇ ਗਏ ਨੇ। ਸੋ ਸਾਨੂੰ ਇੱਕ ਮੁਖਬਰ ਖਾਸ ਵੱਲੋਂ ਇਤਲਾਹ ਮਿਲੀ ਸੀ ਕਿ ਬਰਨਾਲਾ ਨਾਈ ਵਾਲਾ ਰੋਡ ਦੇ ਉੱਤੇ ਇੱਕ ਅਲਜ਼ਾਨ ਫਾਰਮਾਸਿਊਟੀਕਲਸ ਪ੍ਰਾਈਵੇਟ ਲਿਮਟਿਡ ਨਾਮ ਦੀ ਫੈਕਟਰੀ ਹੈ, ਜੋ ਕਿ ਫਾਰਮਾਸਿਊਟੀਕਲਸ ਮੈਨੂਫੈਕਚਰ ਕਰਦੀ ਹੈ, ਅਤੇ ਸਾਨੂੰ ਇਹ ਇਤਲਾਹ ਮਿਲੀ ਸੀ ਕਿ ਇਹਨਾਂ ਵੱਲੋਂ ਪ੍ਰੀ ਗੈਬਲਿਨ ਤਿੰਨ ਸੌ ਐਮ ਜੀ, ਜਿਨ੍ਹਾਂ ਦਾ ਇਹਨਾਂ ਕੋਲ ਲਾਇਸੈਂਸ ਨਹੀਂ ਹੈ, ਉਹ ਕੈਪਸੂਲਸ ਦੀ ਮੈਨੂਫੈਕਚਰਿੰਗ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਹੋਰ ਵੀ ਕਾਫੀ ਸਾਰੀਆਂ ਦਵਾਈਆਂ ਜੋ ਕਿ ਬਿਨਾਂ ਮਨਜ਼ੂਰੀ ਇਹਨਾਂ ਵੱਲੋਂ ਮੈਨੂਫੈਕਚਰਿੰਗ ਕੀਤੀ ਜਾਂਦੀ ਆ, ਗਲਤ ਤਰੀਕੇ ਦੇ ਨਾਲ ਸੇਲ ਪਰਚੇਜ਼ ਦੇ ਰਿਕਾਰਡ ਨਾਲ ਟੈਂਪਰਿੰਗ ਕਰਕੇ ਕਿਸੇ ਹੋਰ ਜਗ੍ਹਾ ਦੇ ਮੈਨੂਫੈਕਚਰਿੰਗ ਦੇ, ਜਿੱਥੇ ਦਾ ਇਹਨਾਂ ਕੋਲ ਮੈਨੂਫੈਕਚਰਿੰਗ ਲਾਇਸੈਂਸ ਹੈ, ਉਸ ਜਗ੍ਹਾ ਦੀ ਪੈਕੇਜਿੰਗ ਵਗੈਰਾ ਕਰਕੇ ਇਹਨਾਂ ਤੋਂ ਇਹਨਾਂ ਵੱਲੋਂ ਇਹ ਜਿਹੜੀ ਫਾਰਮਾਸਿਊਟੀਕਲਸ ਨੇ ਉਹਨਾਂ ਦੀ ਸ਼ਿਪਮੈਂਟ ਕੀਤੀ ਜਾਂਦੀ ਹੈ। ਸੋ ਅਤੇ ਇਹ ਜਿਹੜੀ ਅਲਜ਼ਾਨ ਮੈਨੂਫੈਕ ਅਲਜ਼ਾਨ ਫਾਰਮਾਸਿਊਟੀਕਲਸ ਹੈਗੀ ਹੈ ਕੰਪਨੀ, ਇਹਦੇ ਜੋ ਡਾਇਰੈਕਟਰ ਨੇ, ਇਹਨਾਂ ਦੇ ਜੋ ਮਾਲਕ ਨੇ, ਉਹਨਾਂ ਦੇ ਬਾਰੇ ਪੰਜਾਬ ਦੀ ਸਾਡੇ ਐਸ ਟੀ ਐਫ ਵਿੰਗ ਕੋਲ ਵੀ ਪਹਿਲਾਂ ਵੀ ਉਹਨਾਂ ਕੋਲੇ ਕੁਝ ਲਿੰਕਸ ਸੀਗੇ, ਉਹਨਾਂ ਦੇ ਕੁਝ ਆਪਰੇਸ਼ਨ ਚੱਲ ਰਹੇ ਸੀ ਤੇ ਪਹਿਲਾਂ ਵੀ ਉਹਨਾਂ ਕੋਲ ਮੁਕੱਦਮੇ ਦਰਜ ਸੀਗੇ। ਸੋ ਇਹ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਐਸਟੀਐਫ ਦੀ ਟੀਮ ਨਾਲ ਵੀ ਇੱਕ ਜੁਆਇੰਟ ਆਪਰੇਸ਼ਨ ਐਸਟੀਐਫ ਪੰਜਾਬ ਦੀ ਟੀਮ ਅਤੇ ਸਾਡੇ ਥਾਣਾ ਸਿਟੀ ਬਰਨਾਲਾ ਦੇ ਮੁੱਖ ਅਫਸਰ ਇੰਸਪੈਕਟਰ ਬਲਜੀਤ ਸਿੰਘ ਢਿੱਲੋਂ ਦੇ ਵੱਲੋਂ ਕੀਤਾ ਗਿਆ, ਜਿਹਦੇ ਵਿੱਚ ਮੁਖਬਰੀ ਦੇ ਆਧਾਰ ਤੇ ਮੁਕੱਦਮਾ ਨੰਬਰ ਤਿੰਨ ਸੌ ਪੱਚੀ ਮਿਤੀ ਤੀਹ ਜੂਨ ਦੋ ਹਜ਼ਾਰ ਚੌਵੀ ਅਧੀਨ ਧਾਰਾ ਇੱਕ ਸੌ ਅਠਾਸੀ ਤੇ ਇੱਕ ਸੌ ਵੀਹ ਵੀਹ ਆਈ ਪੀ ਸੀ।